ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੁਝ ਮਾਈਨਰ ਏਜ ਦੇ ਬੱਚੇ ਵੀ ਹੱਥਾਂ ਦੇ ਵਿੱਚ ਤੇਜ਼ਦਾਰ ਹਥਿਆਰ ਫੜੇ ਹੋਏ ਜਸ਼ਨ ਮਨਾਉਂਦੇ ਹੋਏ ਦਿਖਾਈ ਦੇ ਰਹੇ ਨੇ ਇਹਨਾਂ ਬੱਚਿਆਂ ਦੇ ਮਨਾਂ ਵਿੱਚ ਕੋਈ ਵੀ ਕਾਨੂੰਨ ਨੂੰ ਲੈ ਕੇ ਡਰ ਨਜ਼ਰ ਨਹੀਂ ਆ ਰਿਹਾ ਫਿਲਹਾਲ ਪੁਲਿਸ ਵੱਲੋਂ ਇਹਨਾਂ ਮੁਰਜ਼ਮਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਚਾਰ ਮੁਰਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਮੇਰੀ ਜਾਣਕਾਰੀ ਮੁਤਾਬਕ 10 ਦੇ ਇਹਨਾਂ ਹਥਿਆਰਾਂ ਦੀ ਪ੍ਰਦਰਸ਼ਨੀ ਕਰਨ ਤੋਂ ਪਹਿਲਾਂ ਜਨਮ ਦਿਨ ਦੇ ਮੌਕੇ ਤੇ ਪਰਸਰਾਮ ਨਗਰ ਵਿੱਚ ਇੱਕ ਨਾ ਬੋਲਣ ਅਸਮਰਥ ਬੱਚੇ ਦੀ ਕੁੱਟਮਾਰ ਵੀ ਇਹਨਾਂ ਵੱਲੋਂ ਕੀਤੀ ਗਈ ਸੀ। ਅ ਕੱਲ ਸਾਡੇ ਕੋਲ ਇੱਕ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਸੀ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਕਿ ਅੱਧ-ਅੱਧ ਜਿਹੜੇ ਨੌਜਵਾਨ ਲੜਕੇ ਹੈਗੇ ਜਿਹੜੇ ਮਾਰੂ ਹਥਿਆਰਾਂ ਦਾ ਜਿਹੜਾ ਪ੍ਰਦਰਸ਼ਨ ਸੋਸ਼ਲ ਮੀਡੀਆ ਦੇ ਉੱਪਰ ਕਰ ਰਹੇ ਆ ਜਿਨ੍ਹਾਂ ਦੇ ਕੋਲੇ ਗੰਡਾਸੇ, ਕਿਰਪਾਨਾਂ ਜਾਂ ਡਾਂਗਾ ਵਗੈਰਾ ਜਾਂ ਰੌੜ ਇਸ ਤਰ੍ਹਾਂ ਦੇ ਹਥਿਆਰ ਹੈਗੇ ਆ ਜਿਹਦੇ ਸਬੰਧ ਵਿੱਚ ਮੈਂ ਕੱਲ ਐਸਐਚਓ ਕਨਾਲ ਕਲੋਨੀ ਦੀ ਜਿਹੜੀ ਡਿਊਟੀ ਲਗਾਈ ਗਈ ਸੀ ਵੀ ਇਹ ਵੀਡੀਓ ਨੂੰ ਚੈੱਕ ਕੀਤਾ ਜਾਵੇ ਕਦੋਂ ਦੀ ਵੀਡੀਓ ਆ ਇਹਦੇ ਵਿੱਚ ਜਿਹੜੇ ਲੜਕੇ ਆ ਜਿਹੜੇ ਹਥਿਆਰਾਂ ਦੀ ਜੋ ਸੋਸ਼ਲ ਮੀਡੀਆ ਤੇ ਨਮਾਇਸ਼ ਲਗਾ ਰਹੇ ਆ ਉਹ ਬੱਚੇ ਕੌਣ ਨੇ ਉਹ ਲੜਕੇ ਕੌਣ ਆ ਉਹਨਾਂ ਨੂੰ ਵੈਰੀਫਾਈ ਕਰੋ ਉਹਨਾਂ ਨੇ ਇਸ ਲੜੀ ਦੇ ਤਹਿਤ ਜਿਹੜਾ ਸੀ ਉਹਨਾਂ ਦੇ ਵਿੱਚੋਂ 4 ਨਰਕੀ ਜਿਹੜੇ ਹੈਗੇ ਆਡੈਂਟੀਫਾਈ ਕੀਤੇ ਹੈਗੇ ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਹੈਗਾ ਜਿਨ੍ਹਾਂ ਦੇ ਕੋਲ ਜਿਹੜੇ ਉਹਨਾਂ ਨੇ ਹਥਿਆਰ ਜਿਹੜੇ ਹੈਗੇ ਸੋਸ਼ਲ ਮੀਡੀਆ ਦੇ ਉੱਪਰ ਨਸਰ ਕੀਤੇ ਸੀ ਜਾਂ ਦਿਖਾਏ ਸੀਗੇ ਉਹ ਵੀ ਅਸੀਂ ਕਵਦੇ ਚ ਲੈ ਲਏ ਹੈਗੇ ਹੈਗੇ ਤੇ ਉਹ ਸਾਰੇ ਹੀ ਬੱਚੇ ਜਿਹੜੇ ਹੈਗੇ 16 17 ਸਾਲ ਦੇ ਨੇਗੇ ਜਿਨ੍ਹਾਂ ਦੇ ਨੇ ਇਸ ਜਿਹੜੀ ਹੈਗੀ ਅਸੀਂ ਕਾਨੂੰਨ ਦੇ ਅਨਸਾਰ ਕਾਰਵਾਈ ਕਰੀ ਤਾਂ ਇੰਟਰਨੈਟ ਤੇ ਕੋਈ ਪੁਟ ਮਾਰ ਵਾਲੀ ਇਸ ਦੇ ਦਰਪਾਸਟ ਵੀ ਤੋਂ ਮੰਨੇ ਤੇ ਕਰ ਰਹੀ ਕੀਤੀ ਚਾਰੀ ਉਹਦੇ ਬਾਰੇ ਵੀ ਮੈਂ ਵੈਰੀਫਾਈ ਕਰ ਰਹੇ ਹਾਂ ਅਗਰ ਇਹਦਾ ਤੇ ਕੋਈ ਕੋਈ ਕੰਪਲੇਂਟ ਵੀ ਆਈ ਹੈਗੀ ਤਾਂ ਉਹਦੇ ਰਿਗਾਰਡਿੰਗ ਵੀ ਅਸੀਂ ਜਿਹੜੀ ਹੈਗੀ ਕਿਸੇ ਜੋ ਵੀ ਕਾਨੂੰਨ ਅਨਸਾਰ ਕਰਦੀ ਹੋਊਗੀ ਉਹ ਵੀ ਅਸੀਂ ਕਰਾ ਦੇਵਾਂਗੇ ਲਿਖ ਲੈਂਦੇ ਹਾਂ ਤੁਹਾਡੇ ਦਰਪਾਸਟ ਦੇ ਕੰਮ ਜਿਹਨਾਂ ਦੇ ਕੋਲੋਂ ਚਾਰ ਲੜਕੀ ਹੈਗੇ ਚਾਰਾਂ ਦੇ ਕੋਲੋਂ ਜਿਹੜੇ ਹੈਗੇ ਚਾਰ ਉਹਨਾਂ ਦੇ ਕੋਲੋਂ ਜਿਹੜੇ ਹੈ ਵੈਪਨ ਰਕਮ ਕਰਾਈ ਕਿ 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 ਕਿਦਾਂ ਦੇ ਗਏ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਕਾਪਾ ਹੈਗਾਗਾ ਜਾਂ ਕੋਈ ਰੋਡ ਹੈਗੀ ਹੈ ਵੀ ਜਾਂ ਕੋਈ ਗੰਡਾਸੀ ਹੈਗੀ ਹੈ ਇਸ ਤਰ੍ਹਾਂ ਦੇ ਜਿਹੜੇ ਹੈਗੇ ਡੱਪਲ ਹੈਗੇ ਧਿਆਰ ਹੈਗਾ ਇਹਨਾਂ 'ਚ ਨਾਲ ਕੋਈ ਪਹਿਲਾਂ ਤੋਂ ਕੋਈ ਇਸ ਤਰੀਕੇ ਦੇ ਕੋਈ ਕਾਰਵਾਈ ਜਾਂ ਕੋਈ ਕਾਨੂੰਨੀ ਕੋਈ ਮੁਕਦਮਾ ਇਸ ਤਰੀਕੇ ਦਾ ਨਹੀਂ ਨਹੀ ਇਸ ਤਰ੍ਹਾਂ ਦੇ ਉਹਨਾਂ ਦੇ ਖਿਲਾਫ ਕੋਈ ਪਹਿਲਾਂ ਜਿਹੜੇ ਅਸੀਂ ਚਾਰ ਲੜਕੇ ਫੜੇ ਉਹਨਾਂ ਦੇ ਅਗੇਂਸਟ ਕੋਈ ਕਾਨੂੰਨ ਅਨੁਸਾਰ ਕੋਈ ਪਹਿਲਾਂ ਕਾਰਵਾਈ ਨਹੀਂ ਹੋਈ ਕੋਈ ਪਰਚਾ ਵਗੈਰਾ ਲੱਤਰਜ ਨਹੀਂ ਆ ਕਿਉਂਕਿ ਸਾਰੇ ਹੀ ਉਹ ਅਨਵਾਲਗ ਬੱਚੇ ਹੈਗੇ